Jagjit Singh Dallewal ਹੋਰਾਂ ਦੀ ਸਿਹਤ ਨੂੰ ਲੈ ਕੇ ਡਾਕਟਰਾਂ ਵੱਲੋਂ ਹੁਣ ਚਿੰਤਾ ਜ਼ਾਹਰ ਕੀਤੀ ਗਈ ਹੈ। ਇੱਕ ਮੀਡੀਆ ਹਾਊਸ ਦੇ ਨਾਲ ਡਾਕਟਰਾਂ ਨੇ ਗੱਲ ਕੀਤੀ ਤਾਂ ਕਹਿੰਦੇ ਕਿ ਉਹਨਾਂ ਦੇ ਸਰੀਰ ਦੇ ਵਿੱਚ ਕੇਵਲ ਹੱਡੀਆਂ ਹੀ ਬਚੀਆਂ ਨੇ, ਕਿਉਂਕਿ ਕਾਰਨ ਇਹ ਹੈ ਕਿ ਬਾਕੀ ਜਿਹੜੇ ਆਰਗਨਸ ਨੇ, ਮਲਟੀਪਲ ਆਰਗਨਸ ਨੇ, ਚਾਹੇ ਉਹ ਲੀਵਰ ਹੋ ਗਿਆ, ਫੇਫੜੇ ਹੋ ਗਏ, ਉਹਨਾਂ ਦੇ ਗੁਰਦੇ ਹੋ ਗਏ, ਕਹਿੰਦੇ ਉਹ ਕਾਫੀ ਨੁਕਸਾਨੇ ਗਏ ਨੇ 40 41 ਦਿਨ ਭੁੱਖੇ ਰਹਿਣ ਦੇ ਬਾਵਜੂਦ। ਤਾਂ ਉਹ ਕਹਿੰਦੇ ਹੁਣ ਜੇਕਰ ਉਹ ਠੀਕ ਵੀ ਹੋ ਜਾਂਦੇ ਨੇ, ਪਰ ਫਿਰ ਪੂਰੀ ਤਰ੍ਹਾਂ ਠੀਕ ਨਹੀਂ ਹੋ ਸਕਣਗੇ। ਜਿਹੜੇ ਉਹਨਾਂ ਦੇ ਅੰਦਰੂਨੀ ਅੰਗ ਨੇ ਉਹ ਕੰਮ ਹੌਲੀ ਕਰਨਗੇ ਤੇ ਕਿਸੇ ਵੀ ਵੇਲੇ ਸਾਇਲੈਂਟ ਅਟੈਕ ਉਹਨਾਂ ਨੂੰ ਆ ਸਕਦਾ ਹੈ, ਮਲਟੀਪਲ ਆਰਗਨ ਫੇਲੂਅਰ ਵੀ ਹੋ ਸਕਦਾ ਹੈ, ਜਿਹਨੇ ਹੋਰ ਵੀ ਕਿਸਾਨਾਂ ਦੀ ਚਿੰਤਾ ਨੂੰ ਵਧਾ ਦਿੱਤਾ ਹੈ। ਪਰ ਪਤਾ ਨਹੀਂ ਕਿਉਂ ਕੋਈ ਵੀ ਧਿਰ ਸਿਆਸੀ ਹੈ ਜਿਹੜੀ, ਜਿਨ੍ਹਾਂ ਨੇ ਫੈਸਲਾ ਲੈਣਾ ਹੈ ਐਮਐਸਪੀ ਦੀ ਕਾਨੂੰਨੀ ਗਰੰਟੀ ਤੇ ਹੋਰਨਾਂ ਮੰਗਾਂ ਤੇ, ਉਹ ਇਹਨਾਂ ਤੱਕ ਪਹੁੰਚ ਕਿਉਂ ਨਹੀਂ ਕਰ ਰਹੀ?
ਧਰਮਿੰਦਰ ਜੀ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਉਹਨਾਂ ਨੇ ਖਾਣਾ ਪੀਣਾ ਛੱਡਿਆ ਹੋਇਆ ਹੈ। ਜੇ ਆਪਾਂ ਖੁਰਾਕ ਲੈਣੀ ਲਗਾਤਾਰ ਛੱਡ ਦਈਏ ਤਾਂ ਸਰੀਰ ਕਿੰਨਾ ਕੁ ਦਿਨ ਜਿਉ ਸਕਦਾ? ਜਿਹੜੇ ਨਾਲ ਦੇ ਸਾਥੀ ਨੇ ਇਸ ਗੱਲ ਵਾਸਤੇ ਕਿਉਂ ਨਹੀਂ ਪ੍ਰੇਰਦੇ ਉਹਨਾਂ ਨੂੰ ਕਿ Dallewal ਸਾਹਿਬ ਤੁਹਾਡੀ ਲੋੜ ਹੈ, ਤੁਸੀਂ ਨਾ ਇਸ ਪਾਸੇ ਜਾਓ। ਤੁਹਾਡਾ ਜੇ ਆਪਾਂ ਖੁਰਾਕ ਖਾਵਾਂਗੇ ਤਾਂ ਜਿਹੜੇ ਜਿਉਣ ਵਾਲੇ ਤੱਤ ਨੇ ਉਹ ਤਾਂ ਤਾਂ ਹੀ ਮਿਲਣਗੇ ਨਾ ਧਰਮਿੰਦਰ। ਸੋ Dallewal ਸਾਹਿਬ ਨੂੰ ਵੀ, ਕਿਉਂਕਿ ਗੁਰਸਿੱਖ ਨੇ ਤੇ ਸਿੱਖੀ ਦੇ ਵਿੱਚ ਕਿਤੇ ਵੀ ਮਰਨ ਵਰਤਣਾ ਦਾ ਕੋਈ ਥਾਂ ਨਹੀਂ, ਉਹਨਾਂ ਨੂੰ ਗੱਲ ਮੰਨਣੀ ਚਾਹੀਦੀ ਹੈ। ਅੱਜ ਵੀ ਜੇ ਉਹ ਦੁਬਾਰਾ ਕੁਝ ਖਾਣ ਲੱਗੇ, ਜਿਹੜਾ 41 ਦਿਨਾਂ ਦਾ ਘਾਟਾ ਪਿਆ ਹੈ ਉਹ ਲਗਾਤਾਰ ਪੂਰਾ ਨਹੀਂ ਹੋਣਾ। ਤੁਸੀਂ ਗੱਲ ਮੰਨੋ ਤੇ ਉਸ ਪਾਸੇ ਵੱਲ ਤੁਰੋ। ਇਹ ਵੀ ਕੋਈ ਢੰਗ ਨਹੀਂ ਹੈਗਾ ਕਿ ਤੁਸੀਂ ਲਗਾਤਾਰਤਾ ਦੇ ਵਿੱਚ ਇਹ ਗੱਲ ਨੂੰ ਮੰਨੋ ਔਰ ਤੁਸੀਂ ਕੁਝ ਨਾ ਖਾਓ। ਸੰਘਰਸ਼ ਦੇ ਰਸਤੇ ਹੋਰ ਵੀ ਹੋ ਸਕਦੇ ਨੇ। ਮੈਂ ਅਕਸਰ ਕਹਿੰਦਾ ਹੁੰਦਾ ਕਿ ਜੇ 700 ਕਿਸਾਨ ਤੁਰ ਗਿਆ, ਇਹਨਾਂ ਕੇਂਦਰ ਵਾਲਿਆਂ ਦੇ ਸਿਰ ਤੇ ਕੋਈ ਅਸਰ ਨਹੀਂ ਹੋਇਆ, ਤੇ ਇੱਕ ਬੰਦੇ ਹੋਰ ਤੁਰ ਜਾਣ ਦੇ ਨਾਲ ਕਿਹੜਾ ਅਸਰ ਪੈ ਜਾਏਗਾ?
ਸੋ Dallewal ਸਾਹਿਬ ਨੂੰ ਡਾਕਟਰਾਂ ਦੀ, ਨਾਲ ਦੇ ਸਾਥੀਆਂ ਦੀ ਇਹ ਸਾਰੀ ਗੱਲ ਮੰਨਣੀ ਚਾਹੀਦੀ ਹੈ ਤੇ ਉਹ ਲਗਾਤਾਰਤਾ ਦੇ ਵਿੱਚ ਸੰਘਰਸ਼ ਕਰੋ, ਜੀ ਸਦਕੇ ਕਰੋ, ਪਰ ਤੁਹਾਡੀ ਲੋੜ ਬਹੁਤ ਹੈ। ਤੁਸੀਂ ਇਹ ਚੀਜ਼ ਨੂੰ ਛੱਡੋ ਤੇ ਇਹ ਜਿਹੜਾ ਸਾਰਾ ਮਾਮਲਾ ਹੈ ਵਰਤ ਵਾਲਾ, ਇਹ ਨਹੀਂ ਹੋਣਾ ਚਾਹੀਦਾ। ਪਤਾ ਲੱਗ ਗਿਆ ਲੋਕਾਂ ਨੂੰ ਕਿ ਤੁਸੀਂ ਇਸ ਹੱਦ ਤੱਕ ਜਾ ਸਕਦੇ ਹੋ, ਇਹ ਚੀਜ਼ ਨੂੰ ਬਚਾਉਣ ਦਾ ਯਤਨ ਕੀਤਾ ਜਾਵੇ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।